ਜੋ ਕਬੱਡੀ ਪਲੇਅਰ ਤੇਜਪਾਲ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ, ਉਹਦੇ ਵਿੱਚ ਪੁਲਿਸ ਜੋ ਦੋਸ਼ੀ ਹੈਗੀ ਆ ਉਹਦੀ ਭਾਲ ਕਰ ਰਹੀ ਹੈਗੀ ਆ, ਪੁਲਿਸ ਜਾਂਚ ਵਿੱਚ ਲੱਗੀ ਹੈਗੀ ਆ ਤੇ ਕੁਝ ਜੋ ਵਿਅਕਤੀ ਜੋ ਰੁੰਮੀ ਦੇ ਦੱਸੇ ਜਾ ਰਹੇ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰਿਆ ਹੈਗਾ ਤੇ ਪਰਚਾ ਵੀ ਦਰਜ ਕੀਤਾ ਹੈਗਾ ਪੁਲਿਸ ਨੇ। ਪਰ ਅੱਜ ਇੱਕ ਸਵੇਰ ਦੀ ਹੀ ਪੋਸਟ ਇੱਕ ਚੱਲ ਰਹੀ ਹੈਗੀ ਆ ਫੇਸਬੁੱਕ ਦੇ ਉੱਤੇ, ਜਿਸ ਵਿੱਚ ਨਾਮ ਆ ਰਿਹਾ ਜੱਸੂ ਕੁੰਮ ਅਤੇ ਬਰਾੜ ਦਾ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈਗੀ ਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੀ ਕੋਈ ਪਰਸਨਲ ਰੰਜਿਸ਼ ਸੀ, ਉਹਦੇ ਚੱਲਦੇ ਅਸੀਂ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਹੈਗੇ ਹਾਂ, ਅਸੀਂ ਕਤਲ ਕਰਵਾਇਆ ਹੈਗਾ। ਪਰ ਪੁਲਿਸ ਦਾ ਇਹਦੇ ਵਿੱਚ ਕਹਿਣਾ ਹੋਰ ਹੈਗਾ ਵੀ ਇਸ ਜੋ ਕਤਲ ਹੋਇਆ ਹੈਗਾ, ਇਸ ਨੂੰ ਗਲਤ ਦਿਸ਼ਾ ਦਿੱਤੀ ਜਾ ਰਹੀ ਆ। ਉਹਦੇ ਵਿੱਚ DSP Jaswinder Singh dhindsa ਨੇ ਅੱਜ ਮੀਡੀਆ ਰਾਹੀਂ ਇੱਕ ਜਾਣਕਾਰੀ ਦਿੱਤੀ ਹੈਗੀ ਆ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਤੁਸੀਂ ਵੇਖੋ।
ਜੱਸੂ ਕੁੰਮ ਕਲਾਂ ਜਦੋਂ ਕੋਈ ਤੇ ਬਰਾੜ ਨਾਂ ਦੇ ਇੱਕ ਕੋਈ ਫੇਕ ਪੋਸਟ, ਫੇਕ ਆਈਡੀ ਬਣਾ ਕੇ ਪਾਈ ਗਈ ਹੈ। ਜਦੋਂ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ, ਮੰਦਭਾਗੀ ਘਟਨਾ ਵਾਪਰਦੀ ਹੈ, ਤਾਂ ਪੁਲਿਸ ਦਾ ਧਿਆਨ ਡਿਵਰਟ ਕਰਨ ਲਈ, ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਲਈ ਇਦਾਂ ਦੀਆਂ ਕੁਝ ਸ਼ਰਾਰਤੀ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਬੰਦੇ ਨੇ, ਜਿਨ੍ਹਾਂ ਦਾ ਕਿ ਨਾ ਪਰਿਵਾਰ ਨਾਲ ਲੈਣਾ ਦੇਣਾ ਨਾ ਕੁਝ ਹੋਰ ਹੈ, ਜਿਨ੍ਹਾਂ ਦਾ ਪਰਪਸ ਬਿਲਕੁਲ ਹੀ ਜਿਹੜਾ ਹੈਗਾ ਸਮਾਜਿਕ ਤੌਰ ਤੇ ਡਿਸਟਰਬੈਂਸ ਕਰਨ ਦੀ ਹੁੰਦੀ ਹੈ, ਤੇ ਇਦਾਂ ਹੀ ਜਿਹੜੀ ਇਹ ਪੋਸਟ ਪਾਈ ਗਈ ਹੈ, ਇਹਦਾ ਵੀ ਇਹ ਕੱਲ੍ਹ ਹੀ ਆਈਡੀ, ਫੇਕ ਆਈਡੀ ਬਣਾਈ ਗਈ ਇੱਕ, ਉਹਦਾ ਇੱਕ ਫੋਲੋਵਰ ਹੈ ਤੇ ਇਹਨਾਂ ਨੇ ਜਾਣਬੁੱਝ ਕੇ ਸ਼ਰਾਰਤ ਵਜੋਂ ਪਾਈ ਹੈ, ਜਿਹਦਾ ਪਰਿਵਾਰ ਤੇ ਕਿਸੇ ਚੀਜ਼ ਨਾਲ ਕੋਈ ਲਿੰਕ ਨਹੀਂ, ਲੈਣਾ ਦੇਣਾ ਨਹੀਂ। ਤੇ ਲੋਕਾਂ ਨੂੰ ਅਪੀਲ ਹੈ, ਇਹ ਬਿਲਕੁਲ ਸ਼ਰਾਰਤ ਹੈਗੀ ਹੈ, ਇਹਦੇ ਵੱਲ ਬਿਲਕੁਲ ਨਾ ਧਿਆਨ ਦਿੱਤਾ ਜਾਵੇ, ਨਾ ਸ਼ੇਅਰ ਕੀਤੀ ਜਾਵੇ, ਨਾ ਫਾਰਵਰਡ ਕੀਤੀ ਜਾਵੇ। ਇਦਾਂ ਦਾ ਇਹਦੇ ਵਿੱਚ ਕੋਈ ਵੀ ਐਂਗਲ ਨਹੀਂ ਹੈਗਾ। ਇੱਕੋ ਇੱਕੋ ਫੋਲੋਵਰ ਹੈ ਤੇ ਅਸੀਂ ਚੈੱਕ ਕੀਤਾ ਹੈ ਤੇ ਨਵੀਂ ਆਈਡੀ ਹੈ। ਇਹ ਬਿਲਕੁਲ ਸ਼ਰਾਰਤ ਦੇ ਤੌਰ ਤੇ ਕਿਸੇ ਨੇ ਕਰੀ ਹੈ, ਪਰ ਅਸੀਂ ਪੁਲਿਸ ਹੈ, ਕੋਈ ਵੀ ਆਪਣੀ ਇਨਵੈਸਟੀਗੇਸ਼ਨ ਨੂੰ ਮਿਸਲੀਡ ਨਹੀਂ ਹੋਣ ਦੇਵਾਂਗੇ। ਜਿਵੇਂ ਕਿ ਮਿੰਟ ਦਰ ਮਿੰਟ, ਸਕਿੰਟ ਦਰ ਸਕਿੰਟ ਸਾਡੇ ਮਾਨਯੋਗ ਐਸਐਸਪੀ ਸਾਹਿਬ, ਐਸਪੀ ਡੀ ਸਾਹਿਬ, ਆਈ ਸਾਹਿਬ, ਇਹ ਤੇ ਸਮੁੱਚੀ ਟੀਮਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਉਹ ਆਪਣਾ ਕੰਮ ਕਰ ਰਹੀਆਂ ਤੇ ਉਹ ਉਦਾਂ ਹੀ ਸੰਜੀਦਗੀ ਨਾਲ ਕੰਮ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਰਿਜ਼ਲਟ ਦਵਾਂਗੇ। ਤੇ ਇਹ ਪੋਸਟ ਬਾਰੇ ਬਸ ਇਹ ਹੈ ਵੀ ਲੋਕ ਬਿਲਕੁਲ ਵੀ ਇਹ ਜੇ ਕਿਸੇ ਭੜਕਾਹਟ 'ਚ ਨਾ ਆਉਣ, ਇਹ ਫੇਕ ਹੈ। ਇਦਾਂ ਸ਼ਰਾਰਤੀ ਲੋਕ ਜਿੱਦਾਂ ਇਹੋ ਜਿਹੀ ਓਪਰਚੁਨਿਟੀ ਦਾ ਫਾਇਦਾ ਚੱਕਣਾ ਚਾਹੁੰਦੇ ਹੁੰਦੇ ਹਨ ਤੇ ਆਪਾਂ ਇਹ ਚੀਜ਼ ਨਹੀਂ ਹੋਣ ਦੇਣੀ ਹੈ, ਤਾਂ ਕਿ ਪਰਿਵਾਰ ਨੂੰ ਜਿਹੜਾ ਹੈ ਉਹ ਇਨਸਾਫ ਦਿਵਾਇਆ ਜਾ ਸਕੇ ਜਲਦ ਤੋਂ ਜਲਦ। ਅਸੀਂ ਆਪਣੇ ਕੰਮ ਤੇ ਫੋਕਸ ਕਰਨਾ। ਗ੍ਰਿਫਤਾਰੀ ਲਈ ਟੀਮਾਂ ਬਣ ਚੁੱਕੀਆਂ ਨੇ, ਵਰਕ ਕੀਤਾ ਜਾ ਚੁੱਕਿਆ ਹੈ। ਇਨਵੈਸਟੀਗੇਸ਼ਨ ਨੂੰ ਹਰੇਕ ਬਰੀਕ ਤੋਂ ਬਰੀਕ, ਹਰੇਕ ਐਂਗਲ ਤੋਂ ਵਾਚਿਆ ਜਾ ਰਿਹਾ ਹੈ।
ਅੱਡ ਅੱਡ ਟੀਮਾਂ ਅੱਡ ਅੱਡ ਤਰੀਕੇ ਦਾ ਕੰਮ ਕਰ ਰਹੀਆਂ ਨੇ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਅਸੀਂ ਕੁਝ ਚਲੋ ਪਾਰਟ ਆਫ ਇਨਵੈਸਟੀਗੇਸ਼ਨ ਹਜੇ ਥੋੜਾ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਪੂਰਾ ਅਸੀਂ ਦਿਨ ਰਾਤ ਕਰਕੇ ਨੇੜੇ ਹਾਂ ਅਸੀਂ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਜਿਹੜਾ
ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੀ ਕੋਈ ਇੱਦਾਂ ਵੀਡੀਓ ਵੀ ਆ, ਉਹਨਾਂ ਦੀ ਵੀਡੀਓ ਦੀ ਜਾਂਚ ਤੋਂ ਹੀ ਮੁੱਢਲੀ ਤੋਂ ਪਤਾ ਲੱਗ ਜਾਂਦਾ ਹੈ ਵੀ ਨਾ ਉਹਨਾਂ ਨੂੰ ਮੋਟਿਵ ਪਤਾ, ਨਾ ਗੱਲ ਪਤਾ ਹੈ। ਇਹ ਕੁਝ ਦਿਨ ਪਹਿਲਾਂ ਦੀ ਥੋੜੀ ਹਲਕੀ ਨੌਜਵਾਨਾਂ 'ਚ ਆਪਸੀ ਤਕਰਾਰਬਾਜ਼ੀ ਸੀ। ਉਹ ਤਕਰਾਰਬਾਜ਼ੀ ਤੋਂ ਕੱਲ ਇੱਕ ਕੁਦਰਤੀ ਘਟਨਾ ਵਾਪਰ ਕੇ ਇਹ ਮੰਦਭਾਗੀ ਘਟਨਾ ਉੱਥੇ ਲੜਾਈ ਝਗੜੇ 'ਚ ਬਦਲ ਗਈ ਤੇ ਫਿਰ ਉਦੋਂ ਬਾਅਦ ਇਹ ਘਟਨਾ ਵਾਪਰ ਗਈ ਤੇ ਬਹੁਤ ਹੋਣਹਾਰ ਨੌਜਵਾਨ ਦਾ ਚਲੋ ਕਤਲ ਹੋਇਆ, ਅਫਸੋਸ ਵੀ ਹੈ, ਪਰ ਅਸੀਂ ਇਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ। ਪੂਰਾ ਹੁਣ ਗ੍ਰਿਫਤਾਰੀਆਂ ਦਾ ਸ਼ੁਰੂ ਹੋ ਜਾਣੀ ਹੈ, ਪਤਾ ਲੱਗ ਜਾਊਗਾ। ਅੰਦਾਜ਼ਾ ਇਹ ਲਾਇਆ ਜਾ ਰਿਹਾ, ਹਜੇ ਮੁੱਢਲੀ ਸਟੇਜ 'ਚ ਤੇ ਇਹੀ ਪਤਾ ਸੀਗਾ ਵੀ ਤਿੰਨ ਚਾਰ ਜਣੇ ਨੇ ਤੇ ਗ੍ਰਿਫਤਾਰੀਆਂ ਹੋਣ ਤੋਂ ਬਾਅਦ ਇਹ ਚੀਜ਼ ਪੂਰੀ ਹੋ ਜਾਊਗੀ ਤੇ ਅਸੀਂ ਟਰਾਈ ਵੀ ਕਰ ਰਹੇ ਹਾਂ ਸਾਰੇ ਦੋਸ਼ੀਆਂ ਦੀ ਪਛਾਣ ਹੋ ਸਕੇ ਜਿੰਨੇ ਵੀ। ਜਿਨ੍ਹਾਂ ਤੇ ਇੱਕ ਗਗਨਜੀਤ ਸਿੰਘ ਗਗਨ ਹੈ, ਇਹ ਤੇ ਪਹਿਲਾਂ FIR ਹੈਗੀ ਸੀਗੀ। ਦੋ ਭਰਾ ਨੇ, ਹਰਜੋਤ ਬਿਨ ਉਰਫ ਕਾਲਾ ਕਹਿ ਦਿੰਦੇ ਆ, ਹਰਪ੍ਰੀਤ ਸਿੰਘ ਨੂੰ ਹਨੀ ਕਹਿ ਦਿੰਦੇ ਨੇ, ਇਹ ਰੋਮੀ ਦੇ ਰਹਿਣ ਵਾਲੇ ਨੇ ਤੇ ਆਹ ਰੋਮੀ ਪਿੰਡ ਦੇ ਰਹਿਣ ਵਾਲੇ ਨੇ।
ਜੀ, ਰੂਮੀ ਪਿੰਡ ਦੇ ਜੀ।
ਇਹ ਤਿੰਨ ਤਾਂ ਹੈਗੀ ਹੈ ਹਜੇ ਬਾਈ ਨੇਮ ਤੇ ਹੋਰ ਅਸੀਂ ਕਰਕੇ ਅੱਗੇ ਟ੍ਰੇਸ ਕਰ ਰਹੇ ਹਾਂ ਤੇ ਅੱਗੇ ਤੋਂ ਅੱਗੇ ਕੜੀ ਦਰ ਕੜੀ ਜਿਹੜੀ ਹੈ ਸਾਡੀ ਤਫਤੀਸ਼ ਜਾਰੀ ਹੈ।